ਸੁਣ ਓਏ ਮੁਖਬਰਾ ਭੈਣ ਚੋਦਾ, ਮੁਖਬਰੀ ਕਰੀ ਸੀ ਨਾ, ਮੈਂ ਤਾਂ ਆ ਗਿਆ ਤੇਰਾ ਜਮਾਈ ਬਾਹਰੇ ਆ ਗਿਆ ਮੈਂ ਤਾਂ। ਦੇਖ ਲੈ, ਦੀਂਹਦਾ ਨਾ ਪ੍ਰਾਹੁਣਾ ਬੈਠਾ ਤੈਨੂੰ। ਉਦੋਂ ਤੇਰੀਆਂ ਕੁੜੀਆਂ ਵੀ ਫੋਨ ਕਰਦੀਆਂ ਹੁੰਦੀਆਂ ਸੀ ਤੇ ਤੇਰੀ ਘਰ ਵਾਲੀ ਵੀ ਫੋਨ ਕਰਦੀ ਹੁੰਦੀ ਸੀ। ਜਦ ਤੂੰ ਧੱਕੇ ਖਾਂਦਾ ਫਿਰਦਾ ਸੀ, ਤੇਰੇ ਕੋਲੇ ਇੱਕ ਨੀਕਰ ਸੀ ਭੈਣ ਚੋਦਾ, ਤੇਰੇ ਕੋਲੇ ਨੀਕਰ ਖਰੀਦਣ ਦੇ ਪੈਸੇ ਨਹੀਂ ਸੀਗੇ। ਠੀਕ ਹੈ, ਅੱਜ ਤੂੰ ਆਪਦੇ ਆਪ ਤੂੰ ਮੁਖਬਰੀ ਕਰਕੇ ਮੈਨੂੰ ਫਸਾ ਗਿਆ। ਮੈਂ ਜੇਲ੍ਹ 'ਚ ਹੀ ਬੈਠਾ ਰਿਹਾ, ਮੈਂ ਤਾਂ ਨਿਕਲ ਕੇ ਬਾਹਰ ਆ ਗਿਆ। ਪਰ ਮੈਂ ਤੈਨੂੰ ਇਹ ਗੱਲ ਦੱਸਦਾ, ਉਹ ਕੇਸ 'ਚ ਨਾਂ ਤੇਰਾ ਵਿੱਚ ਹੈ, ਤੈਂ ਜੇਲ੍ਹ ਜਾਣਾ ਤੇ ਤੈਨੂੰ ਛਡਾਉਣ ਦੀ ਕਿਸੇ ਦੀ ਹੈਸੀਅਤ ਨਹੀਂ ਹੋਣੀ। ਜਿੱਥੇ ਤੱਕ ਮਰਜ਼ੀ ਭੱਜ ਲਾ, ਉਹ ਰਾਜਸਥਾਨ ਪੁਲਿਸ ਆ ਤੈਨੂੰ ਦੱਲਿਆ ਭੈਣ ਚੋਦਾ ਘਰੋਂ ਘੜੀਸ ਕੇ ਕੇਰਾਂ ਲੈ ਕੇ ਜਾਊਗੀ, ਛੱਡਦੀ ਨਹੀਂ ਪੁਲਿਸ ਤੈਨੂੰ। ਮੈਂ ਤਾਂ ਆ ਗਿਆ, ਮੈਂ ਤਾਂ ਆ ਬੈਠਾ ਆਪਦੇ ਘਰੇ ਬੈਠਾਂਗਾ, ਠੀਕ ਹੈ। ਤੈਨੂੰ ਇੰਨੀ ਗੱਲ ਦੱਸਤੀ ਵੀ ਤੇਰੀ ਤੀਵੀਂ ਥਾਂ ਥਾਂ ਠੋਕਰਾਂ ਖਾਂਦੀ ਫਿਰਦੀ ਸੀ, ਧੱਕੇ ਖਾਂਦੀ, ਉਦੋਂ ਕਿੰਨੇ ਦੀਆਂ ਮਿੰਨਤਾਂ ਕਰਦੀ ਸੀ। ਨਾ ਜਿਹੜੀ ਭੈਣ ਫੌਜੀ ਨੇ ਚਦਾਉਣੀ ਸੀ ਉਹ ਚਦਾ ਲਈ, ਨਾ ਜਿਹੜੀ ਤੈਂ ਚਦਾਉਣੀ ਸੀ ਉਹ ਚਦਾ ਲਈ। ਦੱਲਿਆ ਮੁਖਬਰਾ ਭੈਣ ਚੋਦਾ, ਆ ਬੈਠਾ ਤੇਰਾ ਜਮਾਈ, ਦੇਖ ਸ਼ਕਲ ਪ੍ਰਾਹੁਣੇ ਦੀ।